ਤੁਸੀਂ ਦੇਖ ਰਹੇ ਹੋ Border Bhatti News ਆ, ਮੈਂ ਮੂਰਾਜ ਭੱਟੀ। ਇਸ ਵੇਲੇ ਆਪਾਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਮਹਾਰਾਜ ਜੀ ਸੇ ਚੌਂਕ ਦੇ ਚੌਂਕ ਦੇ ਵਿੱਚ ਥਾਣੇ ਦੇ ਸਾਹਮਣੇ ਧਰਨਾ ਲੱਗਾ ਦਾ ਵਾ। ਧਰਨਾ ਕਿਸ ਸਬੰਧ ਵਿੱਚ ਲੱਗਾ ਦਾ ਵਾ, ਸਾਡੇ ਨਾਲ ਜੁੜ ਚੁੱਕੇ ਨੇ ਜਿਹੜੇ ਧਰਨੇ ਦੇ ਜਿਹੜੇ ਹੈਗੇ ਨੇ ਆਗੂ ਨੇ, ਆਓ ਨਾਲ ਗੱਲਬਾਤ ਕਰਦੇ ਹਾਂ।
ਮੈਂ ਗੱਲ ਕਰ ਰਿਹਾ ਸੀ ਕਿ ਜਦੋਂ ਸਾਡੀ ਜਥੇਬੰਦੀ ਦੇ ਆਗੂ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਜਾਣਕਾਰੀ
ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਨਾਂ ਲੋਟੂ ਸਰਕਾਰਾਂ ਤੇ ਨਾ ਚਾਕ ਕਰੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਦੀ ਰਾਖੀ ਕਰਨ ਵਾਲੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹਨਾਂ ਲੋਟੂ ਸਰਕਾਰਾਂ ਤੋਂ ਨਾ ਚਾਕ ਕਰੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੋਕਾਂ ਨੂੰ ਖੱਜਲ ਖਰਾਬ ਕਰਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਘਾਣ ਕਰਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰੀ ਦਾ ਸਮਾਨ ਬਰਾਮਦ ਨਾ ਕਰਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚੋਰਾਂ ਦਾ ਸਾਥ ਦੇਣ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੋਰੀ ਹੋਇਆ ਸਮਾਨ ਨਾ ਬਰਾਮਦ ਕਰਨ ਵਾਲੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਇਹ ਧਰਨਾ ਕਿਸ ਸਬੰਧ ਵਿੱਚ ਤੁਸੀਂ ਇੱਥੇ ਲਾਇਆ ਜੀ?
ਜੀ ਬੋਲ ਦੋ। ਧਰਨਾ ਇਸ ਸਬੰਧ ਵਿੱਚ ਲਾਇਆ ਹੈ ਕਿ ਸਾਡਾ ਇੱਕ ਅ, ਭਤੀਜਾ ਜਿਹੜਾ ਉਹ ਫੌਜ ਵਿੱਚ ਸ਼ਹੀਦ ਹੋ ਚੁੱਕਿਆ। ਉਹਦੀ ਜ- ਉਹਦਾ ਜਿਹੜਾ ਭੋਗ ਸੀ ਦੋ ਤਰੀਕ ਨੂੰ ਟਾਹਲੀ ਸਾਹਿਬ ਗੁਰਦੁਆਰਾ ਬਾਬੇ ਸ੍ਰੀ ਚੰਦ ਦੇ ਸੀਗਾ। ਸਾਰੇ ਲੋਕ ਭੋਗ ਤੇ ਚਲੇ ਗਏ, ਇੰਨਾ ਦੁੱਖ ਦਾ ਸਮਾਂ ਸੀਗਾ। ਪਿੱਛੋਂ ਚੋਰ ਜਿਹੜੇ ਸੀ ਉਹਨਾਂ ਨੇ ਇੱਕ ਸਾਡੇ ਪਿੰਡ ਦਾ ਹੀ ਆ ਰਣਜੀਤ ਸਿੰਘ, ਮੂਲ ਵਾਲੀ ਪਿੰਡ ਆ ਸਾਡਾ, ਮੂਲ ਵਾਲੀ ਸਾਡਾ ਪਿੰਡ ਹੈ।
ਪਿੰਡ ਕਿਹੜਾ ਤੁਹਾਡਾ ਜੀ?
ਇੱਕ ਪਿੰਡ ਦਾ ਹੀ ਸਾਡਾ ਰਣਜੀਤ ਆ, ਕਿਉਂਕਿ ਪਹਿਲਾਂ ਵੀ ਚੋਰੀਆਂ ਕਰ ਚੁੱਕਾ ਹੈ। ਥੋੜ੍ਹਾ ਚਿਰ ਪਹਿਲਾਂ ਉਸਨੇ ਇੱਕ ਕੁੜੀ ਲਿਆ ਕੇ ਇੱਧਰੋਂ ਰਾਜਸਥਾਨ ਵੱਲੋਂ ਪਤਾ ਨਹੀਂ ਕਿੱਧਰੋਂ ਲਿਆ ਕੇ ਉਹ ਉਸ ਨੂੰ ਵੀ ਮਾਰ ਦਿੱਤਾ ਸੀ। ਉਸ ਤੋਂ ਬਾਅਦ ਪੱਕੀਆਂ ਚੋਰੀਆਂ ਕਰਦਾ, ਕਈ ਵਾਰੀ ਉਸ ਨੂੰ ਛਡਾਇਆ ਛਡਵਾਇਆ ਗਿਆ ਜਾਂ ਛੁੱਟ ਗਿਆ ਆਣ ਕੇ, ਜਾਂ ਪੁਲਿਸ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਉਸਨੇ ਉਸ ਨੂੰ ਜਦੋਂ ਫੜਿਆ ਗਿਆ, ਉਸਨੇ ਕਬੂਲਿਆ ਕਿ ਚੋਰੀ ਜਿਹੜੀ ਆ ਉਹ ਮੈਂ ਕੀਤੀ ਆ, ਸਾਰੀ ਪਰਿਆਂ ਦੇ ਸਾਹਮਣੇ। ਉਸਨੇ ਦੂਸਰੇ ਵਿਅਕਤੀ ਠੇਠਰਗਿਆਂ ਦਾ ਨਾਂ ਲਿਆ ਕਿ ਗੋਪਾਲ ਜਿਹੜਾ ਉਹ ਮੇਰੇ ਨਾਲ ਹੈ। ਗੋਪਾਲ ਵੀ ਮੰਨ ਗਿਆ। ਉਸ ਤੋਂ ਬਾਅਦ ਦੇ ਵਿੱਚ ਉਸਨੇ ਇਹ ਕਿਹਾ ਕਿ ਕੁਝ ਸਮਾਨ ਜਿਹੜਾ ਮੇਰੀ ਭੈਣ ਦੇ ਕੋਲ ਰਾਏ ਚੱਕ ਹੈ।
ਸਮਾਨ ਕੀ ਚੋਰੀ ਹੋਇਆ ਹੈ ਜੀ?
ਹਾਂਜੀ, ਸਮਾਨ ਜਿਹੜਾ ਸੀ ਨੌ ਤੋਲੇ ਸੋਨਾ ਚੋਰੀ ਹੋਇਆ, ਪੰਜ ਹਜ਼ਾਰ ਨਗਦੀ ਜਿਹੜਾ ਹੈ ਉਹ ਜਿਹੜਾ ਚੋਰੀ ਹੋਇਆ ਹੈ। ਉਹਨਾਂ ਨੇ ਭੋਗ ਦੇ ਸਮੇਂ ਖੁੱਲ੍ਹੇ ਟਾਈਮ ਨਾਲ ਇਹ ਚੋਰੀ ਕੀਤੀ ਹੈ। ਉਸਨੇ ਕਬੂਲਿਆ ਉਹਨਾਂ ਨੇ ਕਿ ਇਹ ਸਮਾਨ ਜਿਹੜਾ ਅਸੀਂ ਕੁਛ ਸਾਡੀ ਭੈਣ ਦੇ ਕੋਲ ਰਾਏਚੱਕ ਹੈ ਅਤੇ ਕੁਝ ਭਾਬੀ ਇੱਕ ਪ- ਚਿੱਟਾ ਵੇਚਦੀ ਹੈ ਸ਼ਾਹਪੁਰ, ਕੁਝ ਸਮਾਨ ਜਿਹੜਾ ਇਹ ਉਹਦੇ ਕੋਲ ਹੈ। ਉਹਨਾਂ ਨੇ ਇਹ ਚੀਜ਼ ਨੂੰ ਕਬੂਲਿਆ ਸਾਰੀ ਪਰਿਆ ਦੇ ਸਾਹਮਣੇ। ਫਿਰ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਜਿਹੜਾ ਉਸ ਨੂੰ ਕੀਤਾ ਗਿਆ। ਉਹ ਪੁਲਿਸ ਪ੍ਰਸ਼ਾਸਨ ਦੇ ਫੜਨ ਦੇ ਬਾਵਜੂਦ ਉਹਨਾਂ ਉੱਤੇ ਕੋਈ ਜਿਹੜੀ ਕਾਰਵਾਈ, ਠੋਸ ਕਾਰਵਾਈ ਨਹੀਂ ਕੀਤੀ ਗਈ। ਜਦੋਂ ਉਹਨਾਂ ਨੇ ਕਬੂਲ ਕਰ ਲਿਆ ਕਿ ਸਾਡੇ ਕੋਲ ਸਮਾਨ ਆ, ਬਿਨਾਂ ਮਾਰਪੀਟ ਤੋਂ ਸਾਰੀ ਪੰਚਾਇਤ ਦੇ ਸਾਹਮਣੇ, ਸਾਰੀ ਪਰਿਆ ਦੇ ਸਾਹਮਣੇ, ਫਿਰ ਉਹਨਾਂ ਕੋਲ ਸਮਾਨ ਜਿਹੜਾ ਉਹ ਵਸੂਲ ਕਿਉਂ ਨਾ ਕੀਤਾ ਜਾਵੇ? ਉਹਦੀ ਭੈਣ ਕੋਲ ਮਸਾ- ਸਮਾਨ ਕਿਉਂ ਨਾ ਵਸੂਲ ਕੀਤਾ ਜਾਵੇ? ਉਹ ਜਿਹੜੀ ਭ- ਭਾਬੀ ਆ, ਕੁਝ ਸਮਾਨ ਉਹਨੂੰ ਦੇ ਕੇ ਉਹਨਾਂ ਨੇ ਚਿੱਟਾ ਪੀਤਾ ਉੱਤੇ, ਨਾ ਚਿੱਟੇ ਵਾਲੀ ਨੂੰ ਦੇ- ਦੇ ਜਾ ਕੇ ਉਹਨੂੰ ਫੜਿਆ ਗਿਆ। ਇਸ ਕਰਕੇ ਇਹ ਜਿਹੜੇ ਲੋਕ ਨੇ ਇਹ ਆਪ ਇਹਦਾ ਮਤਲਬ ਨਾਲ ਰਲ ਗਏ ਨੇ ਰਲ ਗਏ ਨੇ ਜਿਹੜਾ ਉਹਨਾਂ ਦੇ ਉੱਤੋਂ ਸਮਾਨ ਜਿਹੜਾ ਬਰਾਮਦ ਨਹੀਂ ਕੀਤਾ, ਜਦੋਂ ਚੋਰ ਮੰਨ ਰਹੇ ਨੇ ਕਿ ਸਾਡੇ ਕੋਲ ਸਮਾਨ ਹੈ।
ਪ੍ਰਸ਼ਾਸਨ ਵੱਲੋਂ ਹੁਣ ਕੀ ਹੁੰਦਾ ਉਹ ਤੁਹਾਨੂੰ ਤੇ ਕਿਹਾ ਉਹਨਾਂ ਨੇ?
ਪ੍ਰਸ਼ਾਸਨ ਵੱਲੋਂ ਸਾਨੂੰ ਕੁਝ ਨਹੀਂ ਕਿਹਾ, ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਏਗਾ, ਫੜੇ ਗਏ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਵੱਲੋਂ ਇਹ ਕਹਾਣੀਆਂ ਜਿਹੜੀਆਂ ਸਾਨੂੰ ਪਾਈਆਂ ਜਾ ਰਹੀਆਂ ਨੇ, ਤੁਸੀਂ ਚੋਰਾਂ ਨੂੰ ਫੜਿਆ, ਤੁਹਾਡੇ ਉੱਤੇ ਕਾਰਵਾਈ ਕੀਤੀ ਜਾਏਗੀ। ਉਹ ਤੁਸੀਂ ਤਾਂ ਚੋਰ ਫੜਦੇ ਨਹੀਂ, ਜੇ ਅਸੀਂ ਤੁਹਾਨੂੰ ਫੜ ਕੇ ਪਿੰਡ ਦੇ ਸਾਹਮਣੇ ਦੇ ਦਿੱਤੇ, ਤੁਸੀਂ ਸਾਡੇ ਉੱਤੇ ਉਲਟੀ ਕਾਰਵਾਈ ਜਿਹੜੀ ਆ ਉਹ ਕਰਵਾ ਰਹੇ ਹੋ ਕਿ ਤੁਹਾਂ ਚੋਰਾਂ ਨੂੰ ਫੜਿਆ, ਤੁਸੀਂ ਮਾਰਿਆ। ਜਦੋਂ ਕਤੀੜ ਦੇ ਵਿੱਚ ਲੋਕ ਇਕੱਠੇ ਹੁੰਦੇ ਤਾਂ ਕੋਈ ਨਾ ਕੋਈ ਚਿਪ ਚਪੇੜ ਧੱਫਾ ਮਾਰ ਹੀ ਦਿੰਦਾ ਹੈ। ਇੰਨੀ ਕੋਈ ਇਹਨਾਂ ਨੂੰ ਮਾਰ ਨਹੀਂ, ਮੈਡੀਕਲ ਕਰਾ ਕੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਸਾ- ਸਾਡੇ ਸਾਹਮਣੇ ਸਭ ਕੁਝ ਹੋਇਆ, ਉਹਨਾਂ ਨੂੰ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਫਿਰ ਫਿਰ ਵੀ ਕੋਈ ਪੁਲਿਸ ਕਾਰਵਾਈ ਜਿਹੜੀ ਆ ਉਹ ਨਹੀਂ ਕਰ ਰਹੀ। ਤੇ ਜਿਹੜਾ ਘਰ ਵਾਲੇ ਗਰੀਬ ਨੇ, ਜਿਨ੍ਹਾਂ ਦਾ ਬੱਚਾ ਫੌਜ ਵਿੱਚ ਵੀ ਸ਼ਹੀਦ ਹੋ ਗਿਆ, ਉਹਨਾਂ ਦਾ ਪੁੱਤਰ ਵੀ ਚਲਾ ਗਿਆ ਤੇ ਉਹਨਾਂ ਦਾ ਸੋਨਾ ਵੀ ਚਲਾ ਗਿਆ, ਸਾਰੇ ਵਿਚਾਰੇ ਲੁੱਟੇ ਗਏ, ਉਹਨਾਂ ਦੇ ਪੱਲੇ ਇਹ ਪ੍ਰਸ਼ਾਸਨ ਕੁਝ ਪਾ ਹੀ ਨਹੀਂ ਰਿਹਾ। ਇਸ ਕਰਕੇ ਦੁਖੀ ਹੋਏ, ਇੱਕ ਮਹੀਨਾ ਹੋ ਗਿਆ ਸਾਨੂੰ ਅ, ਦੁਖੀ ਹੋਇਆ ਪਰਿਵਾਰ ਆ, ਉਸ ਪਰਿਵਾਰ ਨੂੰ ਬੜੀ ਮੁਸ਼ਕਲ ਨਾਲ ਅਸੀਂ ਸੰਭਾਲਣ ਡਏ ਆ, ਪਰਿਵਾਰ ਨੂੰ ਸੰਭਾਲਣ ਡਏ ਆ, ਉਲਟਾ ਸਾਨੂੰ ਥਾਣੇ ਦੇ ਅੱਗੇ ਬਹਿ ਕੇ ਧਰਨਾ ਲਾਉਣਾ ਪੈ ਗਿਆ। ਇਸ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਜਿਹੜੇ ਮੰਨੇ ਨੇ, ਜਿਨ੍ਹਾਂ ਨੇ ਕਬੂਲ ਕੀਤਾ ਪਰਿਆ ਦੇ ਸਾਹਮਣੇ ਕਿ ਸਾਡੇ ਕੋਲ ਸਮਾਨ ਹੈ, ਉਹਨਾਂ ਦੇ ਕੋਲੋਂ ਸਮਾਨ ਜਿਹੜਾ ਉਹ ਬਰਾਮਦ ਕਰਕੇ ਤੇ ਜਿਹੜਾ ਪਰਿਵਾਰ, ਗਰੀਬ ਪਰਿਵਾਰ ਦੇ ਹਵਾਲੇ ਜਿਹੜਾ ਉਹ ਉਸ ਨੂੰ ਕੀਤਾ ਜਾਵੇ। ਇਹ ਸਾਨੂੰ ਇਨਸ- ਇਨਸਾਫ ਦੀ ਜਿਹੜੀ ਆ ਅ, ਧੂਰ ਲਗਾ ਰਹੇ।
ਇਹ ਧਰਨਾ ਜਿਹੜਾ ਕਦੋਂ ਤੱਕ ਚੱਲੇਗਾ?
ਇਹ ਧਰਨਾ ਤਾਂ ਤੱਕ ਚੜੇਗਾ ਜਦ ਤੱਕ ਪੁਲਿਸ ਪ੍ਰਸ਼ਾਸਨ ਦਾ ਸਮਾਨ ਜਿਹੜਾ ਬਰਾਮਦ ਕਰਕੇ ਪਰਿਵਾਰ ਦੇ ਹਵਾਲੇ ਨਹੀਂ ਕਰਦਾ।
ਕੀ ਮਸਲਾ ਜੀ?
ਮੈਂ ਗੁਰਬਚਨ ਸਿੰਘ ਖੋਦੇਬੇਟ, ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਹ ਜੋ ਅੱਜ ਸਾਡਾ ਮਸਲਾ ਆ, ਪਿੰਡ ਮੁਲੋਵਾਲੀ ਤੋਂ ਸਾਡਾ ਇੱਕ ਫੌਜੀ ਵੀਰ ਸ਼ਹੀਦ ਹੋਇਆ ਸੀ। ਜਦੋਂ ਉਸੇ ਭੋਗ ਤੇ ਭੋਗ ਵਾਲੇ ਦਿਨ ਇੱਕ ਨਾ ਸਮਾਨ ਉਹਨਾਂ ਦੇ ਘਰੋਂ ਚੋਰੀ ਹੋਈ ਆ ਸੋਨੇ ਦੀ ਤੇ ਕੁਛ ਨਕਦੀ, ਜੋ ਅਜੇ ਤੱਕ ਚੋਰ ਫੜ ਕੇ ਪਿੰਡ ਵਾਲਿਆਂ ਵੱਲੋਂ ਪੁ- ਪੁਲਿਸ ਪ੍ਰਸ਼ਾਸਨ ਨੂੰ ਦਿੱਤੇ ਗਏ ਨੇ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਦਾਂ ਤੋਂ ਉਹਨਾਂ ਨੇ ਸਮਾਨ ਵੇਚਿਆ ਗਾ, ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਨਾ ਹੀ ਜੋ ਚੋਰੀ ਹੋਇਆ ਸਮਾਨ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਬਰਾਮਦ ਕੀਤਾ ਜਾ ਰਿਹਾ ਹੈ, ਇਹਨਾਂ ਪਰਿਵਾਰਾਂ ਨੂੰ ਨਾ ਹੀ ਦਿੱਤਾ ਜਾ ਰਿਹਾ ਹੈ। ਸੋ ਇਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਥਾਣਾ ਡੇਰਾ ਬਾਬਾ ਨਾਨਕ ਦੇ ਸਾਹਮਣੇ ਧਰਨਾ ਲਗਾ ਕੇ ਬੈਠੇ ਹਾਂ।
ਧਰਨਾ ਕਿੰਨੀ ਤੱਕ ਜਾਰੀ ਰਹੇਗਾ ਜੀ?
ਇਹ ਜੀ ਜਦੋਂ ਤੱਕ ਇਸ ਪਰਿਵਾਰ ਦੇ ਨਾਲ ਇਨਸਾਫ ਨਹੀਂ ਹੁੰਦਾ, ਚੋਰੀ ਹੋਇਆ ਸਮਾਨ ਵਾਪਸ ਨਹੀਂ ਹੁੰਦਾ ਤੇ ਜਿਹੜੇ ਚੋਰੀ ਦਾ ਸਮਾਨ ਖਰੀਦਣ ਵਾਲੇ ਨੇ ਉਹਨਾਂ ਤੇ ਵੀ ਕੋਈ ਠੋਸ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਇਹ ਧਰਨਾ ਇਸੇ ਤਰ੍ਹਾਂ ਜਾਰੀ ਰਹੇਗਾ।
ਸਰ, ਜਿਹੜਾ ਅੱਜ ਧਰਨਾ ਲੱਗਾ ਦਾ ਜੀ ਥਾਣੇ ਦੇ ਬਾਹਰ, ਉਸ ਸੰਬੰਧ ਵਿੱਚ ਸਰ?
ਹਾਂਜੀ, ਇਹ ਜਿਹੜੀ ਅ, ਧਰਨਾ ਲਾਇਆ ਹੋਇਆ ਜੀ, ਇਹ ਇਹਦੇ ਵਿੱਚ ਸੰਤੋਖ ਸਿੰਘ ਬਾਵਾ ਸਿੰਘ ਸੀਗਾ ਜੀ ਮੂਲਵਾਲੀ ਦੇ, ਉਹਨਾਂ ਦੇ ਘਰ ਚੋਰੀ ਹੋਈ ਸੀਗੀ। ਉਸ ਰਿਗਾਰਡਿੰਗ ਅਸੀਂ ਐਫ ਆਈ ਆਰ ਨੰਬਰ ਪਚਾਨਵੇਂ ਦਰਜ ਕੀਤੀ ਹੋਈ ਆ, ਜਿਸ ਵਿੱਚ ਅਸੀਂ ਦੋ ਦੋਸ਼ੀ ਫੜ ਲਏ ਨੇ, ਰਣਜੀਤ ਸਿੰਘ ਤੇ ਗੋਪਾਲ ਸਿੰਘ। ਉਹ ਦੋਸ਼ੀ ਅਰੈਸਟ ਨੇ ਤੇ ਜੇਲ੍ਹ ਦੇ ਵਿੱਚ ਨੇ ਤੇ ਦੋ ਹੋਰ ਦੋਸ਼ੀ ਨਾਮਜ਼ਦ ਕੀਤੇ ਨੇ, ਅ, ਸ਼ਰਨਜੀਤ ਕੌਰ ਸ਼ਾਹਪੁਰ ਜਾਜਨ ਤੇ then Mandeep Kaur Raichak ਜੀ। ਉਹ ਬਾਈ ਨੇਮ ਦੋਸ਼ੀ ਅਸੀਂ ਨਾਮਜ਼ਦ ਕੀਤੇ ਨੇ ਤੇ ਉਹਨਾਂ ਦੇ ਘਰੇ ਰੇਡ ਮਾਰੇ ਜਾ ਰਹੇ ਹੈਗੇ ਨੇ। ਆਪਾਂ ਉਹ ਵੀ ਅਰੈਸਟ ਜਲਦੀ ਕਰ ਲਾਂਗੇ।
ਸਰ, ਜਿਹੜਾ ਚੋਰੀ ਹੋਇਆ ਸਮਾਨ ਆ, ਉਹਦੇ ਬਰਾਮਦਗੀ ਹੋਈ ਹੈ?
ਅ, ਨਹੀਂ, ਅਜੇ ਬਰਾਮਦਗੀ ਨਹੀਂ ਹੋਈ ਹੈਗੀ।
ਸਰ, ਕੀ ਕੀ ਸਮਾਨ ਦੱਸ ਰਹੇ?
ਉਹ ਕੁਝ ਸੋਨਾ ਦੱਸ ਰਹੇ ਤੇ ਕੁਝ ਕੈਸ਼ ਸੀਗਾ ਜੀ, ਪੰਜ ਹਜ਼ਾਰ।
ਜਿਹੜੇ ਦੋ ਮੁਲਜ਼ਮ ਫੜੇ, ਇਹਨਾਂ ਕੋਲ ਕੋਈ ਬਰਾਮਦਗੀ ਹੋਈ?
ਨਹੀਂ, ਉਹਨਾਂ ਕੋਲ ਬਰਾਮਦਗੀ ਨਹੀਂ ਹੋਈ ਹੈਗੀ।